ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਨਾਰਪੁਰ, ਤਹਿਸੀਲ ਕਰਤਾਰਪੁਰ ਤੇ ਜ਼ਿਲ੍ਹਾ ਜਲੰਧਰ, ਹਰਜਿੰਦਰ ਵੀਰ ਜੀ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੇ ਦੋ ਹੀ ਤੁਹਾਨੂੰ ਗਾਵਾਂ ਦਿਖਾਉਣੀਆਂ ਵਾ। ਅੱਜ ਕੋਈ ਥੋੜੀ ਜਿਹੀ ਮਜਬੂਰੀ ਜਿਹੜੀ ਵੀਰ ਜੀ ਉਹਨਾਂ ਨੂੰ ਪੈ ਗਈ ਆ ਤੇ ਉਹਦੇ ਕਰਕੇ ਜਿਹੜਾ ਮਾਲ ਵੇਚਣਾ ਹੁਣ ਉਸ ਤਰ੍ਹਾਂ ਘਰੇ ਰੱਖੀਆਂ ਸੀ, ਵਪਾਰ ਦਾ ਕੰਮ ਹਲੇ ਬੰਦ ਕੀਤਾ ਸੀ। ਕਈ ਕਈ ਵਾਰੀ ਘਰਾਂ 'ਚ ਮਜਬੂਰੀਆਂ ਆ ਜਾਂਦੀਆਂ ਤੇ ਉਹਦੇ ਕਰਕੇ ਜਿਹੜਾ ਪਸ਼ੂ ਜਿਹੜਾ ਵੇਚਣੇ ਪੈਂਦੇ ਆ। ਚਾਰ ਆ, ਚਾਰੇ ਹੀ ਵੇਚ ਦੇਣੀਆਂ ਵਾ। ਇੱਕ ਆ ਵੈੜ ਕਾਫੀ ਖੂਬਸੂਰਤ ਤਿਆਰ ਕਰਨ ਦੇ ਸੀ ਵੀਰ ਜੀ ਹੋਣੀ, ਗੱਭਣ ਆ, ਅਜੇ ਤਿਆਰ ਹੋਣੀ ਆ, ਚੰਗੀ ਸਾਂਭ ਕਰਨ ਦੇ ਸੀ ਤੇ ਇਹ ਵੀ ਜਿਹੜੀ ਹੁਣ ਵੇਚ ਦੇਣੀ ਆ। ਆਹ ਦੇਖ ਸਕਦੇ ਜੇ। ਤੇ ਬਾਕੀ ਚਲੋ ਕੋਈ ਵੀਰ ਆਪਣੀ ਇੱਥੇ ਆ ਕੇ ਤਸੱਲੀ ਕਰਕੇ, ਵੇਖ ਚਾਖ ਕੇ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਖੜੇ, ਦੋ ਟਾਈਮ ਚਵਾਈ ਕਰਕੇ, ਤਿੰਨ ਟਾਈਮ ਚਵਾਈ ਕਰਕੇ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ। ਹੋਰ ਸੁਣਾਓ, ਕੀ ਹਾਲ ਚਾਲ ਜੀ?
ਹਾਲ ਚਾਲ ਸਾਡੇ ਤੇ ਠੀਕ ਆ, ਪਰ ਤੁਹਾਡਾ ਤੇ ਪੂਰਾ ਚਿਹਰਾ ਹੀ ਚੇਂਜ ਹੋ ਗਿਆ ਜੀ।
ਹਾਂਜੀ ਆ ਹਾਂ ਹਰਪ੍ਰੀਤ ਜੀ, ਥੋੜੀ ਸਿਹਤ ਡਾਊਨ ਰਹਿੰਦੀ ਹੈਗੀ ਆ।
ਹਾਂਜੀ।
ਹਾਂ, ਨਹੀਂ ਥੋੜਾ ਸੂਤ ਆ ਰਿਹਾ ਹੈਗਾ।
ਮੈਨੂੰ ਆਇਆ ਸੀ ਹਰਜਿੰਦਰ ਵੀਰ ਜੀ ਦਾ ਫੋਨ ਆਇਆ ਸੀ।
ਹਾਂਜੀ।
ਤੇ ਉਹ ਕਹਿੰਦੇ ਸੀ ਵੀ ਤੁਸੀਂ ਨਹੀਂ ਠੀਕ ਨਹੀਂ ਰਹਿੰਦੇ, ਸਿਹਤ ਕਾਫੀ ਦੇਰ ਦੀ ਢਿੱਲੀ ਆ।
ਨਾ ਕਾਫੀ ਮਹੀਨਾ ਕੁ ਹੋ ਗਿਆ।
ਹਾਂਜੀ।
ਸਿਹਤ ਖਰਾਬ ਹੀ ਹੋ ਰਹੀ ਹੈ, ਦਿਨੋਂ ਦਿਨ ਖਰਾਬ ਹੋ ਰਹੀ ਹੈ।
ਹਾਂਜੀ।
ਪਸ਼ੂ ਰੱਖੇ ਸੀਗੇ ਘਰੇ ਚੋਣ ਪੀਣ ਵਾਸਤੇ।
ਹਾਂਜੀ।
ਤੇ ਹੁਣ ਨਿਆਣੇ ਕਹਿੰਦੇ ਵੀ ਨਹੀਂ ਸਾਂਭ ਹੁੰਦੇ ਹੈਗੇ ਤੇ ਚਲੋ ਡੈਡੀ ਵੇਚ ਦਿਓ ਇੱਕ ਵਾਰ।
ਹੁਣ ਸਾਂਭਣ ਵਾਲੇ ਹੈਗੇ ਜੇ ਤੁਸੀਂ ਇਕੱਲੇ?
ਇਕੱਲਾ ਹੀ ਸੀਗਾ, ਮੈਂ ਹੀ ਸਾਂਭਦਾ ਸੀਗਾ।
ਹਾਂਜੀ।
ਚਲੋ ਕਾਕਾ ਬਾਹਰ ਸੀਗਾ ਤੇ ਮੈਂ ਕਿਹਾ ਚਲੋ ਡੰਗਰ ਚਾਰ ਰੱਖੇ ਸੀਗੇ, ਪਾਣੀ ਦਾ ਕੰਮ ਚੱਲੀ ਜਾਂਦਾ ਸੀਗਾ।
ਹਾਂਜੀ। ਹੁਣ ਇਹ ਸੀ ਵੀ ਤੁਸੀਂ ਜਿਹੜਾ ਹੁਣ ਕੰਮ ਉਸ ਤਰ੍ਹਾਂ ਵੇਚਣ ਲਿਆਉਣ ਦਾ ਬੰਦ ਕੀਤਾ ਸੀ ਵੀ ਵੀ ਇਹ ਤੁਸੀਂ ਰੱਖੇ ਸੀ ਵੀ ਚਲੋ ਇੱਕ ਘਰ ਦਾ ਚੱਲੀ ਜਾਵੇ ਤੇ ਇੱਕ ਬੰਦੇ ਦਾ ਸਰੀਰ ਚੱਲਦਾ ਰਹਿੰਦਾ।
ਨਹੀਂ, ਉਹ ਬੰਦ ਹੀ ਆ। ਚੱਲਦਾ ਰਹਿੰਦਾ ਸੀਗਾ ਵੀ ਚਲੋ ਪੱਠਾ ਦੱਥਾ ਬੀਜਿਆ ਸੀਗਾ।
ਹਾਂਜੀ।
ਤੇ ਚਲੋ ਚਾਰ ਕੁ ਬੰਦਾ ਡੰਗਰ ਸਾਂਭ ਸਕਦਾ ਹੈਗਾ।
ਹਾਂਜੀ।
ਤੇ ਪਰ ਹੁਣ ਸਿਹਤ ਨਹੀਂ ਕਾਇਮ ਰਹਿੰਦੀ, ਹੁਣ ਆਪਾਂ ਚਾਰੇ ਹੀ ਡੰਗਰ ਦੇ ਦੇਣੇ।
ਹੁਣ ਕਿਉਂਕਿ ਜਦੋਂ ਆਪਾਂ ਪਹਿਲਾਂ ਮਿਲੇ ਸੀ ਤੇ ਹੁਣ ਮਿਲਣ ਦੇ ਆ ਤੇ ਸਾਨੂੰ ਵੀ ਪਤਾ ਲੱਗਣ ਹੀ ਦਿਆ ਵੀ ਸਰੀਰ 'ਚ ਕਾਫੀ ਫਰਕ ਪੈ ਗਿਆ ਅੱਗੇ ਨਾ।
ਤੁਹਾਨੂੰ ਵੀ ਆਪਣੇ ਆਪ ਮਹਿਸੂਸ ਹੋਣ ਹੀ ਡਿਆ ਜੀ।
ਹਾਂਜੀ। ਤੇ ਹੁਣ
ਇਸ ਕਰਕੇ ਨਿਆਣੇ ਕਹਿੰਦੇ ਵੀ ਚਲੋ ਇੱਕ ਵਾਰੀ ਡੈਡੀ ਤੂੰ ਵੇਚ ਦਿਓ, ਚਲੋ ਮਹਾਰਾਜ ਤੰਦਰੁਸਤੀ ਦਊਗਾ ਤੇ ਫਿਰ ਹੋਰ ਲੈ ਲਾਂਗੇ ਤੇ ਇਹ ਆਪਾਂ ਦੁੱਧ ਮੁੱਲ ਲੈ ਲਾਂਗੇ, ਸਾਰ ਲਾਂਗੇ।
ਠੀਕ ਹੈ। ਹੁਣ ਜਿੱਦਾਂ ਤੁਸੀਂ ਕਹਿੰਦੇ ਵੀ ਹੁਣ ਵੀਡੀਓ ਬਣਾਉਣਾ ਵੀ ਮਸਾਂ ਹੀ ਜਿਹੜਾ ਵਾ ਤੁਸੀਂ
ਹਾਂਜੀ, ਨਹੀਂ ਮਨ ਹੀ ਨਹੀਂ ਕਰਦਾ ਹੈਗਾ ਹਰਪ੍ਰੀਤ ਜੀ। ਹੁਣ ਤੁਹਾਨੂੰ ਪਤਾ ਹੀ ਆ, ਦੇਖੋ ਡੰਗਰਾਂ ਅੱਗੇ ਵੀ ਕੀ ਤੂੜੀ ਪਈ ਹੈਗੀ ਆ।
ਹਾਂਜੀ।
ਪੱਠਾ ਦੱਥਾ ਵੀ ਨਹੀਂ ਲਿਆਇਆ ਜਾਂਦਾ ਵੱਢ ਕੇ, ਤੇ ਹੁਣ ਮੈਂ ਕਿਹਾ ਵੀ ਚਲੋ ਵੇਚ ਦਿੰਦੇ ਹਾਂ ਡੰਗਰ, ਵੇਚਣੇ ਤਾਂ ਹੀ ਤੁਹਾਨੂੰ।
ਇਹ ਆ ਵੀ ਇੱਕ ਹਿਸਾਬ ਦਾ ਅੱਜ ਮਜਬੂਰੀ ਕਰਕੇ ਜਿਹੜਾ ਵਾ ਵੀ ਸਿਹਤ ਢਿੱਲੀ ਹੋਣ ਕਰਕੇ ਤੇ ਨਹੀਂ ਸਰੀਰ ਤੋਂ ਕੰਮ ਹੁੰਦਾ।
ਆਪਾਂ ਦੇ ਦੇਣੇ ਹੈਗੇ ਹਾਂਜੀ, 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 ਹਾਂਜੀ।
ਠੀਕ ਹੈ, ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਾਂ, ਨਾਂ ਆਪਣਾ ਪਰਮਜੀਤ ਸਿੰਘ ਜੀ।
ਹਾਂਜੀ।
ਹਾਂ, ਤੇ ਪਿੰਡ ਨਾਰਪੁਰ, ਜ਼ਿਲ੍ਹਾ ਜਲੰਧਰ, ਤਹਿਸੀਲ ਕਰਤਾਰਪੁਰ।
ਠੀਕ ਹੈ।
ਤੇ ਸੁਭਾਨਪੁਰ ਇੱਥੋਂ ਆਪਾਂ ਨੂੰ ਹੈਗਾ ਜੀ 7-8 ਕਿਲੋਮੀਟਰ, 4 ਕਿਲੋਮੀਟਰ।
ਹਾਂਜੀ।
ਤੇ ਕਰਤਾਰਪੁਰ ਵੀ 4 ਕਿਲੋਮੀਟਰ ਹੀ ਹੈ ਜੀ।
ਠੀਕ ਹੈ ਜੀ।
ਹਾਂਜੀ, ਬਿਆਸ ਹੈਗਾ ਜੀ ਆਪਾਂ ਨੂੰ 14 ਕਿਲੋਮੀਟਰ ਜੀ।
ਠੀਕ ਹੈ। ਤੇ Phone number?
ਹਾਂਜੀ। ਹੁਣ ਉਹ ਪਹਿਲਾਂ ਰਜਿੰਦਰ ਵਾਲੇ 99680 65981।
ਚਲੋ ਹਾਂਜੀ, ਆਪਾਂ ਵਿੱਚ ਹੀ ਫਿਰ ਪਾ ਦੇਣਾ ਹਨਾ। ਤੇ ਸ਼ੁਰੂਆਤ ਫਿਰ ਆ ਨੀਲੀ ਦੀ ਮੱਝ ਤੋਂ ਹੀ ਕਰ ਲਈਏ।
ਠੀਕ ਹੈ ਜੀ। ਹਾਂ, ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ ਇਹਨੂੰ?
ਇਹਨੂੰ ਹਰਪ੍ਰੀਤ ਜੀ ਉਹ ਬੱਚਾ ਇਹਦਾ, ਉਹ ਦੂਜੇ ਨੰਬਰ ਵਾਲਾ, 2 ਨੰਬਰ ਵਾਲਾ।
ਠੀਕ ਹੈ। ਅੱਛਾ, 2 ਨੰਬਰ ਵਾਲਾ ਆਹ ਬੱਚਾ ਇਹਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਹਾਂ ਹਰਪ੍ਰੀਤ ਜੀ, ਇਹਦੇ ਕੋਲ ਦੁੱਧ ਸੀਗਾ ਮੈਂ ਕੋਲ 11 12 11 12 ਕਿਲੋ।
ਅੱਛਾ।
ਹੁਣ ਪਰ ਮੇਰੇ ਕੋਲ ਸੇਵਾ ਨਹੀਂ ਹੋ ਰਹੀ ਹੈਗੀ।
ਹਾਂਜੀ।
ਹੁਣ ਮੈਂ ਕੋਲ ਦੁੱਧ ਕੋਈ 10 ਕਿਲੋ ਹੋਊਗਾ ਇਸ ਟਾਈਮ।
ਅੱਛਾ, 10 ਕਿਲੋ ਪੱਕਾ ਦੁੱਧ ਹੈਗਾ ਜੀ।
ਹਾਂਜੀ, ਦੁੱਧ ਹੈਗਾ ਜੀ, ਹੈਗਾ ਜੀ। ਬਾਕੀ ਕੋਈ ਵੀਰ ਭਰਾ ਸੇਵਾ ਕਰੂਗਾ ਤਾਂ ਦੁੱਧ ਫਿਰ 12 ਕਿਲੋ ਹੀ ਕਰਨਾ ਮੈਂ ਨੇ।
ਅੱਛਾ,
ਹਾਂ, ਕੱਦ ਬੁੱਤ ਵਾਲੀ ਆ। ਮੈਂ ਦੇਖੋ ਡੰਗਰ ਭੁੱਖੇ ਆ, ਉਦੋਂ ਹੀ ਤੁਹਾਨੂੰ ਵੀ ਦੱਸਣੀ।
ਜੇ ਪੂਰੀਆਂ ਜੇ ਸ਼ਾਮ ਦਾ ਟਾਈਮ ਹੈ ਤੇ ਤਾਂ ਵੀ ਨਹੀਂ ਪੂਰੀਆਂ ਰੱਜੀਆਂ।
ਹਾਂ, ਰੱਜੀਆਂ ਨਹੀਂ ਹੈਗੀਆਂ ਜੀ, ਦੇਖ ਲਓ ਭੁੱਖੇ ਆ ਜੀ।
ਤੇ ਆ ਥਣ ਵੀ ਇਹਦੇ ਇੱਕ ਵਾਰੀ ਦੇਖ ਸਕਦੇ ਆਪਾਂ ਲਾਗੇ ਤੋਂ। ਤੋਰੋ, ਹਾਂ ਤੋਰ ਦੋ ਫਿਰ ਇੱਕ ਵਾਰੀ ਨੂੰ।
ਵਧੀਆ। ਹਾਂ ਹਾਂਜੀ।
ਬਿੱਲੀਆਂ ਅੱਖਾਂ ਵਾਲੀ ਆ ਜਿਹੜੀ ਇਹ। ਹਾਂ ਦੇਖ ਸਕਦੇ ਜੀ।
ਆਹ ਬੱਚਾ ਜੀ ਇਹਦਾ ਉੱਪਰਲਾ।
ਪਰਲਾ ਕੱਟਾ ਕੱਟੀ ਆ ਉਤਰਾ ਕੱਟਾ ਲੈ ਜੀ।
ਆਹ ਕੱਟਾ ਜੀ, ਕੱਟਾ ਕੱਟਾ ਆਹ। ਹਾਂ, ਆਜਾ ਪੁੱਤ।
ਹੁਣ ਉਤਰਾ ਇਹ ਵੀ ਘਰੇ ਦੁੱਧ ਨੂੰ ਰੱਖੀਆਂ ਸੀ।
ਹਾਂਜੀ ਹਾਂਜੀ, ਦੁੱਧ ਦਾ
ਫੋਨ ਤੇ ਚਲੋ ਗੱਲਬਾਤ ਹੁੰਦੀ ਰਹਿੰਦੀ ਰਜਿੰਦਰ ਵੀਰ ਜੀ ਉਹਨਾਂ ਦੇ ਨਾਲ। ਆਪ ਵੀਰ ਜੀ ਹੁਣ ਇਟਲੀ ਗਏ ਆ। ਥੱਲਿਓਂ ਚੰਗੀ ਤਿਆਰ ਹੋਈ ਆ। ਬਾਕੀ ਅੱਜ ਇਹ ਆ ਵੀ ਚਲੋ ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਮਾਲ ਅੱਜ ਜਿਹੜਾ ਕਹਿੰਦੇ ਕਿ ਦੇ ਦੇਣਾ ਵਾ। ਲੈ ਜਾਓ ਜੀ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖੀਏ ਆਪਾਂ?
ਮੁੱਲ ਹਰਪ੍ਰੀਤ ਜੀ ਬਿਲਕੁਲ ਜਾਇਜ਼, ਹੁਣ ਛੋਟੇ ਛੋਟੇ ਆਪਾਂ ਮੁੱਲ ਕਰਕੇ ਆਪਾਂ ਮਾਲ ਦੇਣਾ ਹੈਗਾ।
ਹਾਂਜੀ
ਹਾਂਜੀ, ਕੋਈ ਇਹਦਾ ਹਰਪ੍ਰੀਤ ਜੀ 90 ਨਹੀਂ, 85 ਨਹੀਂ, 80,000 ਚੋਂ ਵੀ 2,000 ਛੱਡ ਦਿਆਂਗੇ ਜੀ।
ਹਾਂਜੀ। ਅੱਛਾ, 78,000 ਦੀ ਦੇ ਦੇ।
ਹਾਂਜੀ, 78,000 ਦੀ ਆਪਾਂ ਦੇ ਹਾਂ, ਕੋਈ ਫੋਨ ਵੀਰ ਭਰਾ ਲਾਏ, ਕੋਈ ਗੱਲ ਨਹੀਂ, ਕੋਈ ਦੂਰੋਂ ਦਰੇਡੋਂ ਆਏਗਾ, ਆਪਾਂ ਹੋਰ ਵੀ ਕੋਈ ਜੋ ਹੋ ਸਕਿਆ ਜਿੰਨਾ ਵੀ ਆਪਾਂ ਕਰਾਂਗੇ।
ਚਲੋ ਬਾਕੀ ਇਹ ਆ ਵੀ ਕੋਈ ਫੋਨ ਲਾਵੇ, ਇਹ ਆ ਵੀ ਮੱਝਾਂ ਦੇ ਹਿਸਾਬ ਨਾਲ ਮੁੱਲ ਲਾਵੇ ਤੇ ਜ਼ਿਆਦੇ ਸਿਰ ਖਪਾਈ ਨਾ ਤੁਹਾਡੇ ਤੋਂ ਹੀ ਹੋਣੀ ਆ।
ਹਾਂਜੀ ਹਾਂ, ਸਿਰ ਖਪਾਈ ਨਾ ਹੋਣੀ ਹੈ ਜੀ, ਨਾ ਹੀ ਆਪਾਂ ਵੀਰਾਂ ਭਰਾਵਾਂ ਨੂੰ ਇਹ ਵੀ ਰਿਕੁਐਸਟ ਕਿ ਆਪਾਂ ਦੀ ਮਜਬੂਰੀ ਨਾਲ ਲੱਗਿਆ ਤੇ ਡੰਗਰ ਆਪਾਂ ਘਰ ਰੱਖੀ ਸੀਗੇ।
ਹਾਂਜੀ ਹਾਂਜੀ।
ਹਾਂ, ਦੁੱਧ ਚਲੋ ਆਪਣਾ 20-22 ਕਿਲੋ ਜਾਣ ਦਿਆ ਸੀਗਾ, ਤੇ ਹੁਣ ਆਪਾਂ ਨੇ ਮਜਬੂਰੀ ਕਰਕੇ ਆਪਾਂ ਡੰਗਰ ਲੱਗੇ ਆ ਦੇਣ ਜੀ।
ਠੀਕ ਆ। ਠੀਕ ਆ ਜੀ।
ਹਾਂਜੀ ਹਾਂਜੀ।
ਚਲੋ
ਬਾਕੀ ਚਵਾ ਪਸਮਾ ਵਧੀਆ ਹੈਗਾ ਜੀ।
ਹਾਂ ਦੇਖ ਸਕਦੇ ਇੱਕ ਵਾਰੀ ਹਵਾਨਾ ਥੱਲਿਓਂ ਫਿਰ ਤੋਂ।
ਹਾਂਜੀ ਹਾਂ, ਥਣ ਥੁਣ ਵਧੀਆ ਲੱਗਾ ਜੀ ਸਾਰਾ ਹੀ।
ਮਈਆਂ ਦੇ।
ਬਾਕੀ ਨਿਸ਼ਾਨੀਆਂ ਦੁੱਧ ਵਾਲੀਆਂ ਚੰਗੀਆਂ ਆ, ਕੋਈ ਵੀਰ ਫੋਨ ਲਾਵੇ ਜ਼ਰੂਰ ਇੱਕ ਵਾਰੀ। ਹੁਣ ਇੱਕ ਆ ਤੁਹਾਨੂੰ ਝੋਟੀ ਦਿਖਾਉਣੀ ਆ, ਮੋਹਰਾ ਦੀ ਝੋਟੀ ਆ। ਘਰੇ ਪਸ਼ੂ ਰੱਖੇ ਸੀ, ਸੋਹਣੇ ਪਸ਼ੂ ਰੱਖੇ ਸੀ ਉਸ ਤਰ੍ਹਾਂ ਸ਼ੌਂਕ ਨਾਲ ਵੀਰ ਜੀ ਉਹਨਾਂ ਨੇ। ਆ ਵੀ ਗੋਲ ਸਿੰਗ ਦੀ ਝੋਟੀ ਆ। ਤੋਰ ਦਿਓ ਇੱਕ ਵਾਰੀ ਇਹਨੂੰ, ਪਹਿਲਾਂ ਤੋਰ ਦੋ, ਫੇਰ ਇਹਦੇ ਬਾਰੇ ਆਪਾਂ ਦੱਸਦੇ ਆ। ਇਹਦਾ ਬੱਚਾ ਆ।
ਹਾਂਜੀ, ਇਹਦੀ ਕੱਟੀ ਆ ਜੀ ਆ।
ਕਹਿੰਦੇ ਕੱਟੀ ਆ ਜੇ, ਬਹੁਤੇ ਦਿਨਾਂ ਦੀ ਵੀ ਨਹੀਂ ਸੂਈ।
ਹਾਂਜੀ ਆ, ਇਹਨੂੰ ਅੱਜ 12 ਕੁ ਦਿਨ ਹੋਏ ਆ ਜੀ ਸੂਈ ਨੂੰ।
12 ਕੁ ਦਿਨ ਹੋ ਗਏ ਸੂਈ ਨੂੰ।
ਹਾਂ ਹਾਂਜੀ ਆ।
ਲੈ ਜਾਓ ਜੀ। ਆਹ ਦੇਖ ਸਕਦੇ, ਬਿਲਕੁਲ ਗੋਲ ਸਿੰਗ ਦੀ ਝੋਟੀ ਆ।
ਅਜੇ ਪੁੱਤ।
ਤੇ ਬਿਲਕੁਲ ਫਿਕਸ ਜੇ ਹਵਾਨੇ ਦੀ ਆ। ਸੂਆ ਕਿੰਨਵਾਂ ਜੇ ਇਹਦਾ?
ਸੂਆ ਹਰਪ੍ਰੀਤ ਜੀ ਦੂਸਰਾ ਇਹਦਾ।
ਦੂਸਰਾ ਸੂਆ ਆ। ਬਾਕੀ ਆਹ ਦੇਖ ਸਕਦੇ ਹਵਾਨਾ ਇਹਦਾ, ਬਿਲਕੁਲ ਫਿਕਸ ਹਵਾਨੇ ਦੀ ਆ, ਨਿੱਗਰ ਹਵਾਨੇ ਦੀ ਆ ਜਿਹੜੀ।
ਹਾਂਜੀ
ਤੇ ਕੱਦ ਕਾਠ ਪੱਖੋਂ ਜਵਾਨ ਆ।
ਹਾਂਜੀ, ਕੱਦ ਕਾਠ ਪੂਰਾ ਜੀ।
ਥੋੜਾ ਡਰਦੀ ਡਰਦੀ ਜੀ ਆ।
ਉਹ ਕੈਮਰੇ ਨੂੰ ਘਬਰਾਉਂਦੀ ਹੈ।
ਲੈ ਲੈ ਜਾਓ, ਕੋਈ ਨਹੀਂ, ਬੰਦ ਹੋ।
ਹਾਂਜੀ।
ਆ ਇਕੱਲੇ ਹਵਾਨੇ ਤੇ ਹੀ ਆ ਨਿਸ਼ਾਨ ਜੇ ਆਵਲੇ।
ਹਾਂ ਹਰਪ੍ਰੀਤ ਜੀ, ਆ ਜਿਹੜੇ ਇਹਦੇ ਦਾਗ ਜਿਹੇ ਆ ਨਾ, ਇਹ ਕਰੇ ਛੋਟੀ ਹੁੰਦੀ ਕੱਟੀ ਦੇ ਵਿੱਚ ਕਰੇ ਉਹ ਹੋਈ ਸੀਗੇ, ਇਹਨੂੰ ਸੇਕਾ ਲੱਗਾ ਹੈਗਾ।
ਹਾਂਜੀ। ਅੱਛਾ,
ਹਾਂ, ਬਾਕੀ ਹੋਰ ਨਹੀਂ ਕੋਈ ਵੀ ਨੁਕਸ ਹੈਗਾ, ਕੋਈ ਫਲੈਰੀ ਫਲੂਰੀ ਵਾਲਾ ਨਹੀਂ ਨੁਕਸ ਹੈਗਾ।
ਪੂਰੇ ਹੋਰ ਸਰੀਰ ਤੇ ਕਿਤੇ ਨਹੀਂ ਆ, ਬਸ ਇੱਥੇ ਹੀ ਆ ਨਿਸ਼ਾਨ ਜੇ ਥੋੜੇ।
ਹਾਂ ਹਾਂ, ਇੱਥੇ ਹੀ ਹੈ, ਛੋਟੀ ਹੁੰਦੀ ਕਰੇ ਕੱਟੀ ਨੂੰ।
ਆਹ ਦੇ ਸਕਦੇ ਥੋੜਾ ਪੂਛ ਤੇ ਆ ਤੇ ਥੋੜਾ ਇੱਥੇ ਬਸ।
ਹਾਂ, ਸੇਕਾ ਲੱਗਾ ਹੈਗਾ ਸੀਗਾ ਕਰੇ ਛੋਟੀ ਹੁੰਦੀ ਨੂੰ।
ਆਹ ਦੇਖ, ਬਾਕੀ ਹਵਾਨਾ ਇਹਦਾ ਆਪਾਂ ਦੇਖ ਸਕਦੇ ਬਿਲਕੁਲ ਫਿਕਸ ਜਿਹਾ ਵਾ, ਨਿੱਗਰ ਹਵਾਨੇ ਦੀ ਮਾਲਕ ਆ ਜਿਹੜੀ।
ਹਾਂ ਹਾਂਜੀ।
ਆਹ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ ਆ।
ਹਾਂ, ਕੋਈ ਵੀਰ ਭਰਾ ਇਹ ਨਾ ਕਵੇ ਵੀ ਇਹਦੇ ਕੋਈ ਹੈਗਾ ਨੁਕਸ ਹੈਗਾ, ਉਹ ਨਹੀਂ ਕੋਈ ਹੈਗਾ ਜੀ ਚੱਕਰ।
ਹਾਂਜੀ, ਠੀਕ ਆ,
ਹਾਂ, ਬਾਕੀ ਸੀਲ ਗਰੀਬ ਆਈ, ਠੰਡੀ ਹੈ, ਜਿਹੜਾ ਮਰਜ਼ੀ ਚੋ ਕੇ ਵੀਰ ਮੇਰਾ ਤਸੱਲੀ ਕਰਕੇ ਲਿਜਾਵੇ।
ਠੀਕ ਹੈ। ਤੇ ਇਹਦੇ ਕੋਲ ਦੁੱਧ ਕਿੰਨਾ ਹੋਣਾ?
ਦੁੱਧ ਇਹਦੇ ਕੋਲ ਵੀ ਹਰਪ੍ਰੀਤ ਸੀਗਾ 12 ਕਿੱਲੋ।
ਅੱਛਾ
ਹਾਂ, ਹੁਣ ਇਹਦੇ ਕੋਲ ਦੁੱਧ 10 ਕਿੱਲੋ ਹੋ ਜਾਵੇ, 11 ਕਿੱਲੋ ਹੋ ਜਾਵੇ, ਇਹਨਾਂ ਦੁੱਧ ਇਸ ਟਾਈਮ ਮੌਜੂਦਾ ਹੈਗਾ।
ਅੱਛਾ, ਜਿਹੜਾ ਮੌਕੇ ਤੇ ਆ।
ਹੈਗਾ ਜੀ। ਹਾਂ, ਕਿਉਂਕਿ ਮੇਰੀ ਸੇਵਾ ਘਟੀ ਆ ਹੁਣ, ਇਸ ਕਰਕੇ ਦੁੱਧ ਥੋੜਾ ਘਟਿਆ ਹੈਗਾ ਜੀ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ ਉਸ ਤਰ੍ਹਾਂ?
ਦੁੱਧ ਇਹਨੇ ਹਰਪ੍ਰੀਤ ਜੀ ਕੋਈ ਵੀਰ ਭਰਾ ਸੇਵਾ ਵਾਲਾ ਲੈ ਜਾ, ਦੁੱਧ ਇਹਨੇ ਫਿਰ ਉੱਥੇ ਹੀ ਚੱਲ ਜਾਣਾ 12 13 12।
ਬਾਕੀ ਜਦ ਦਿਨਾਂ ਦੇ ਹਿਸਾਬ ਨਾਲ ਜੇ ਵੈਸੇ ਵੀ ਇਹਨੇ ਹੋਰ ਦੁੱਧੋਂ ਵੱਜਣ।
ਹਾਂ, ਸੂਆ ਵੀ ਤਾਜ਼ਾ ਜੀ, ਅਜੇ ਦੇਖ ਲਓ 10 12 ਦਿਨਾਂ ਦਾ ਸੂਆ ਸਾਰਾ, ਕੱਟੀ ਮਗਰ ਹੈ ਜੀ।
ਹਾਂਜੀ। ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜੀ ਤੁਸੀਂ ਰੋਜ਼ ਦੀ ਵੀਡੀਓ ਬਣਾਉਂਦੇ ਹੋ, ਹੁਣ ਲੋਕੀ ਤਾਂ ਮੁੱਲ ਇਦਾਂ ਦੀਆਂ ਝੋਟੀਆਂ ਦਾ ਬਹੁਤ ਕਰਦੇ ਪਏ ਹੈਗੇ ਆ।
ਹਾਂਜੀ
ਹਾਂ, ਆਪਾਂ ਜਦੋਂ ਪਸ਼ੂ ਦੇ ਦੇਣੇ ਹੈਗੇ ਆ,
ਹਾਂਜੀ।
ਇਹਦਾ ਹਰਪ੍ਰੀਤ ਜੀ ਮੁੱਲ 95, 90 ਦੀ ਦੇ ਦਿਆਂਗੇ।
ਅੱਛਾ, 90,000 ਦੀ।
ਹਾਂ, 90 ਚੋਂ ਵੀ ਦੋ ਛੱਡ ਦਿਆਂਗੇ।
ਚਲ ਅੱਛਾ, 88 ਦੀ ਦੇ ਦੇ।
ਹਾਂਜੀ, 88 ਦੀ ਦੇ ਦਿਆਂਗੇ। ਹਾਂਜੀ ਹਾਂ, ਕੋਈ ਨਹੀਂ, ਬਾਕੀ ਕੋਈ ਵੀਰ ਭਰਾ ਹਾਂ ਦੇ ਦੇਣੀਆਂ ਹੈਗੀਆਂ।
ਠੀਕ ਹੈ। ਬਾਕੀ ਅੱਜ ਇਹ ਆ ਵੀ ਵੇਚ ਦੇਣੀਆਂ ਵਾ, ਫਿਰ ਇਹ ਆ ਵੀ ਜੇ ਵੇਚਣੀਆਂ ਤਾਂ ਵਾ ਕਿ ਫਿਰ ਬਾਅਦ ਚ ਹੋ ਸਕਦਾ ਵਾ ਹੋਰ ਸਾਂਭ ਟੁੱਟ ਜੇ ਤੇ ਫਿਰ ਪਸ਼ੂ ਜਿਹੜਾ ਵਾ ਠਾਹ ਨੂੰ ਹੁੰਦਾ।
ਹਾਂਜੀ, ਹੋਰ ਘੱਟ ਜਾਣੇ ਆ ਜੀ, ਫਿਰ ਕੀ ਫਾਇਦਾ ਹੈਗਾ।
ਹਾਂਜੀ ਹਾਂਜੀ, ਫਿਰ ਇਹਨਾਂ ਦਾ ਕੀ, ਇਹਨਾਂ ਦਾ ਤੇ ਕੋਈ ਕਸੂਰ ਨਹੀਂ ਆ।
ਹਾਂ, ਕਸੂਰ ਨਹੀਂ ਹੈਗਾ ਨਾ। ਦੇਖੋ ਹਰਪ੍ਰੀਤ ਜੀ, ਤੂੜੀ ਪਈ ਆ, ਸੁਦਾ ਪੱਠੇ ਵੀ ਨਹੀਂ ਪਾ ਹੁੰਦਾ ਹੈਗੇ।
ਹਾਂਜੀ।
ਹਾਂ, ਤੂੜੀ ਪਾ ਰਹੇ ਹੈਗੇ ਆ।
ਹੁਣ ਆਹ ਗਾਵਾਂ ਵਾ ਦੋ, ਇੱਕ ਆ ਸਾਹੀਵਾਲ ਕ੍ਰੋਸ ਚ ਆ ਗਾਂ, ਤੋਰ ਦੋ ਇਹਨਾਂ ਵੀ ਪਹਿਲਾਂ।
ਹਾਂਜੀ।
ਆਹ ਬੱਚਾ ਇਹਦਾ ਤਾਜ਼ਾ ਹੀ ਆ ਬੱਚਾ ਉਤਰਾ ਨਾੜੂ ਜਿਹੜਾ ਨਾਲ ਆ।
ਆ ਨਾੜੂ ਨਾਲ ਆ ਜੀ ਬੱਚੇ ਦੇ।
ਤੋਰ ਦੋ, ਹੌਲੀ ਹੌਲੀ ਲੈ ਜਾ। ਸਾਹੀਵਾਲ ਕ੍ਰੋਸ 'ਚ ਆ ਜਿਹੜੀ ਇਹ ਗਾਂ। ਡਰਦੀ ਡਰਦੀ ਆ ਥੋੜਾ, ਕਈ ਵਾਰੀ ਪਸ਼ੂ ਜਿਹੜਾ ਵਾ ਬਾਹਰ ਦੇ ਬੰਦੇ ਤੋਂ ਡਰ ਜਾਂਦਾ ਆ।
ਹਰਪ੍ਰੀਤ ਜੀ, ਖੜੇ। ਹਾਂਜੀ, ਕਿਉਂ ਡਰਦੀ ਹੈ?
ਲੈ ਜਾਓ, ਲੈ ਜਾਓ। ਬਾਕੀ ਉਸ ਤਰ੍ਹਾਂ ਕੱਦ ਵਜਨ ਦੀ ਚੰਗੀ ਆ, ਭੱਜਣ ਤੋਂ ਪਤਾ ਲੱਗਦਾ ਵੀ ਸਰੀਰੋਂ ਪੂਰੀ ਕਾਇਮ ਆ ਜਿਹੜੀ।
ਬਾਕੀ ਉਦਾਂ
ਸਵਸਥ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ ਇਹ ਵੀ।
ਹੜੇ ਹਰਪ੍ਰੀਤ ਜੀ, ਉਦਾਂ ਡਰਦੀ ਹੈ।
ਅੱਛਾ।
ਉਦਾਂ ਠੰਡੀ, ਆਪਾਂ ਬੱਚਾ ਲਾ ਦਿੰਦੇ ਹਾਂ, ਜਿਹੜਾ ਮਰਜ਼ੀ ਬਹਿ ਕੇ ਚੋ ਲਵੇ, ਕੋਈ ਇਦਾਂ ਦੀ ਨਹੀਂ ਹੈਗੀ। ਹਾਂ, ਆ ਕੈਮਰੇ ਤੋਂ ਹਾਂ, ਡਰਦੀ ਆ ਉਦਾਂ ਕੈਮਰੇ ਥੋੜਾ ਜਿਹਾ।
ਠੀਕ ਆ, ਉਦਾਂ ਠੰਡੀ ਸੀਲ ਆ ਕਹਿੰਦੇ। ਤੇ ਬਾਕੀ ਆ ਥਣ ਵੀ ਇਹਦੇ ਦੇਖ ਸਕਦੇ ਜੇ, ਬਿਲਕੁਲ ਕਮਾਲ ਦਾ ਥਣ ਹੈ।
ਆਪਾਂ ਬੱਚਾ ਬੱਚਾ ਲਾ ਦਿੰਦੇ ਆ ਹੁਣੇ ਆਪਾਂ। ਹਾਂ ਹਾਂ, ਇਹ ਥੋੜਾ ਜਿਹਾ
ਆਹ ਦੇਖ ਸਕਦੇ ਜੇ, ਮਗਰ ਕੀ ਵੱਛਾ ਕਿ ਵੱਛੀ ਆ?
ਬੱਚਾ ਜੀ, ਬੱਚਾ।
ਮਗਰ ਵੱਛਾ।
ਆ ਨਾੜੂ ਆ ਦੇਖੋ ਨਾਲ ਹੈ ਜੀ, ਨਾੜੂ ਨਾਲ ਆ ਜੀ, ਆ ਦੇਖ ਲਓ।
ਨਾੜੂ ਤਾਜ਼ਾ ਹੀ ਨਾਲ ਆ।
ਹਾਂ, ਉਦਾਂ ਡਰਦੀ ਆ ਕੈਮਰੇ ਤੋਂ, ਉਦਾਂ ਦੇਖੋ ਜਿੱਦਾਂ ਮਰਜ਼ੀ ਬੈਠੇ ਰਹੋ ਥੱਲੇ ਭਾਵੇਂ, ਜਿਹੜਾ ਮਰਜ਼ੀ ਬੈਠਾ ਰਹੇ ਕੋਈ।
ਠੀਕ ਆ। ਤੇ ਉਸ ਤਰ੍ਹਾਂ ਦੁੱਧ ਕਿੰਨਾ ਤਿਆਰ ਹੈ ਇਹਦੇ ਕੋਲ?
ਦੁੱਧ ਇਹਦੇ ਕੋਲ ਹਰਪ੍ਰੀਤ ਜੀ ਇਸ ਟਾਈਮ 14 ਕਿਲੋ ਹੋ ਜਾਵੇ, 13 ਕਿਲੋ ਹੋ ਜਾਵੇ।
ਅੱਛਾ।
ਹਾਂ, ਇੰਨਾ ਦੁੱਧ ਹੈਗਾ ਜੀ।
ਤੇ
ਦੁੱਧ ਇਹ 15 ਕਿਲੋ ਕਰ ਜੂਗੀ ਬੜੇ ਆਰਾਮ ਨਾਲ।
ਅੱਛਾ, 15 ਦੇ ਲਾਗੇ ਕਰ ਜੂਗੀ।
ਹਾਂ, ਪਲੱਸ ਹੀ ਚੱਲੂਗੀ ਜੀ। ਹਾਂ, ਦੁੱਧ 15 ਕਿਲੋ ਤੋਂ ਵੱਧ ਚੋਊਗੀ।
ਠੀਕ ਹੈ ਜੀ।
ਹਾਂ, ਜਿਹੜਾ ਮਰਜ਼ੀ ਚੋਵੇ, ਇਹ ਨਹੀਂ ਕੋਈ ਇਦਾਂ ਦੀ ਗੱਲ ਹੈਗੀ ਵੀ ਇਹਨੂੰ ਬੰਦਾ ਚੋਵੇ ਜਾਂ ਜਨਾਨੀ ਚੋਵੇ।
ਠੀਕ ਹੈ ਜੀ।
ਹਾਂ ਹਰਪ੍ਰੀਤ ਜੀ ਨੂੰ ਉਦਾਂ ਡਰਦੀ ਆ ਥੋੜੀ ਜਿਹੀ।
ਆਹ ਦੇਖੋ, ਕੋਈ ਰੱਸੀ ਨਹੀਂ ਪਾਉਣੀ।
ਨਾ ਨਾ, ਕੋਈ ਰੱਸੀ ਦੀ ਲੋੜ ਹੀ ਨਹੀਂ ਜੀ।
ਉੱਦਾਂ ਹੈਗੀ ਠੰਡੀ ਸੀਲ ਆ।
ਠੰਡੀ ਸੀਲ ਆ।
ਅਜੇ ਬਣਾਉਂਦੇ ਪਏ, ਚੈੱਕ ਰਹਿ ਗਈ।
ਪੈਰ
ਦਿਖਾ ਦੋ ਫਿਰ ਚਵਾ ਜਿਹੜਾ ਇਹਦਾ। ਪਿਛਲੇ ਥਣਾਂ ਦਾ ਵੀ ਦਿਖਾ ਦਈਏ ਚਵਾ।
ਲਓ ਜੀ। ਉਦਾਂ ਸੀਲ ਠੰਡੀ ਆ, ਥੋੜੀ ਕੈਮਰੇ ਤੋਂ ਡਰਦੀ ਆ।
ਠੀਕ ਆ।
ਹਾਂ, ਨਾਲੇ ਹੁਣ ਚਵਾਈ ਦਾ ਟਾਈਮ ਹੋਇਆ ਖੜਾ ਨੂੰ।
ਆ ਕਰਿਆ ਦੂਰ ਤੋਂ ਵੀ ਦੇਖ ਸਕਦੇ ਜੀ।
ਹਾਂਜੀ, ਹਾਂ, ਕੋਈ ਇਦਾਂ ਦੀ ਨਹੀਂ ਗੱਲ ਹੈਗੀ, ਜਿਹੜਾ ਮਰਜ਼ੀ ਬੈਠ ਕੇ ਚੋ ਲਵੇ।
ਠੀਕ ਹੈ ਜੀ।
ਹਾਂਜੀ, ਕਹਿੰਦੇ ਤੁਹਾਨੂੰ ਚਵਾ ਹੀ ਦਿੰਦੇ ਆ, ਆਇਆ ਚੋ ਹੀ ਦੇਣੀ ਤਾਂ।
ਇਹਦੀ ਚਵਾਈ ਦਾ ਟਾਈਮ ਜਿਹੜਾ ਹੁਣ ਹੋਇਆ, ਇਹ ਚੋਣ ਹੀ ਵਾਲੀ ਆ।
ਹਾਂ,
ਹੁਣ ਚਵਾਈ ਦਾ ਕੰਮ।
ਹਾਂ, ਦੇਖ ਸਕਦੇ ਇਸ ਤਰ੍ਹਾਂ ਹੀ ਜਿਹੜਾ ਵਾ ਪੀੜ੍ਹੀ ਤੇ ਬਹਿ ਕੇ ਜਿਹੜੀ ਚੋ ਲੈਣੀ ਆ।
ਚੱਕਾ ਚੁੱਕ ਲਿਆ ਮੈਂ।
ਤੁਹਾਨੂੰ ਹੁਣੇ ਦਿਖਾ ਦਿਆਂਗੇ ਕਰੀ ਇਹਦਾ। ਮੁੱਲ ਦੱਸ ਦਈਏ ਇਹਦਾ ਫਿਰ।
ਮੁੱਲ ਇਹਦਾ ਹਰਪ੍ਰੀਤ ਜੀ ਆਪਾਂ ਬਸ ਦੇਣ ਲੈਣ ਵਾਲਾ ਹੀ ਹੈ। ਮੁੱਲ ਇਹਦਾ ਕੋਈ 60 ਨਹੀਂ, 62 ਨਹੀਂ। ਇਹ ਆਪਾਂ ਦੋ ਘੱਟ 60 ਦੀ ਦੇ ਦਈਏ।
ਕਰ ਦਈਏ ਥੋੜਾ ਹੋਰ।
55 ਦੀ ਹਾਂ ਨਾ ਦੇ।
ਅੱਛਾ, 55 ਦੀ।
55 ਦੀ ਦੇ।
ਠੀਕ ਹੈ ਜੀ।
ਹਾਂਜੀ।
ਬਾਕੀ ਆਹ ਦੇਖ ਸਕਦੇ ਜੇ, ਭਾਵੇਂ ਘਰ ਦਾ ਜਿਹੜਾ ਮਰਜ਼ੀ ਜੀ ਚਵਾਈ ਕਰ ਲੇ, ਭਾਵੇਂ ਬਦਲ ਬਦਲ ਕੇ ਚੋਈ ਜਾਓ। ਤੇ ਥਣ ਵੀ ਪੂਰਾ ਕਮਾਲ ਦਾ, ਜਿਹਨੇ ਘਰ ਰੱਖਣੀ ਉਹਦੇ ਲਈ ਚੰਗੀ ਆ।
ਹਾਂਜੀ।
ਅਜੇ ਕੂਲਾ ਹੀ ਬੱਚਾ, ਅਜੇ ਦੁੱਧੋਂ ਵੱਧ ਜਾਣਾ ਇਹਨੇ। ਤੇ ਹੁਣ ਆਹ ਜਿਹੜੀ ਆ, ਇਹ ਗੱਭਣ ਆ ਜੇ ਹਨਾ?
ਹਾਂਜੀ।
ਕੱਦ ਕਾਠ ਪੱਖੋਂ ਤੇ ਪੂਰੀ ਜਵਾਨ ਜੇ ਵਾਲੀ।
ਇਹ ਲਈ ਸੀ ਹਰਪ੍ਰੀਤ ਜੀ, ਫਾਰਮ ਚੋਂ ਵੱਛੀ ਲਈ ਸੀਗੀ।
ਅੱਛਾ।
ਹਾਂ, ਇਹ ਲਈ ਤਾਂ ਸੀਗੀ ਵੀ ਸਾਂਭਾਂਗੇ ਇਹਨੂੰ।
ਅੱਛਾ।
ਸਾਂਭ ਕੇ ਤਿਆਰ ਕਰਕੇ ਵੇਚਾਂਗੇ ਵੱਛੀ।
ਠੀਕ ਆ।
ਹਾਂ, ਤੇ ਇਹਦੇ 28 ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ।
ਅੱਛਾ।
ਹਾਂ, ਤੇ ਇਹਦੇ ਕੋਲ ਮੇਰੇ ਕੋਲ ਤਾਂ ਹੁਣ ਦੇ ਦੂ ਵੀ ਨਹੀਂ ਕੱਖ ਹੋਇਆ ਹੈਗਾ।
ਠੀਕ ਆ।
ਹਾਂ, ਵੇਖੋ।
ਇੱਕ ਵਾਰੀ ਲਾਗੇ ਖਲੋ ਹਾਂ ਭਲਾ ਕੱਦ ਦਾ।
ਵੇਖੋ, ਵੇਖੋ ਕਿੱਡਾ ਕੱਦ ਵੱਛੀ ਦਾ।
ਕੱਦ ਜਿਹੜਾ ਇਹਦਾ ਪੂਰਾ ਜਵਾਨ ਆ। ਦੰਦੋਂ ਪਤਾ ਜੀ ਕਿਸ ਤਰ੍ਹਾਂ?
ਆ ਇਹ ਖੀਰੀ ਆ ਜੀ, ਦੋਂਦੀ ਖੀਰੀ ਆ।
ਅੱਛਾ, ਖੀਰੀ ਤੋਂ ਦੋਂਦੀ ਹੁੰਦੀ ਆ ਜਿਹੜੀ।
ਮੈਂ ਵਿਖਾ ਦੇਣਾ ਜੀ ਦੰਦ ਵੀ।
ਚਲੋ ਫਿਰ ਤੋਰ ਦੋ ਇੱਕ ਵਾਰੀ ਇਹਨਾਂ ਨੂੰ। ਕਮਾਲ ਦੀ ਆ ਵੈੜ, ਪੂਰੀ ਰਾਜੀ ਆ, ਸਾਂਭੀ ਉਸ ਤਰ੍ਹਾਂ ਇਹ ਆ ਵੀ ਪਿੱਛੋਂ ਸਾਂਭੀ ਚੰਗੀ ਆ, ਕੱਚੀ ਲਿਆਂਦੀ ਸੀ ਇਹ।
ਹਾਂ, ਹਰਪ੍ਰੀਤ ਜੀ, ਲਿਆਂਦੀ ਸੀ ਵੀ ਚੱਲ ਸਾਂਭਾਂਗੇ ਇਹਨੂੰ ਵੱਛੀ।
ਘਰੇ ਸਾਂਭਣ ਲਈ ਲਿਆਂਦੀ ਸੀ, ਤਿਆਰ ਕਰਨ ਨੂੰ।
ਸਾਂਭ ਕੇ ਤਿਆਰ ਕਰਕੇ ਵੇਚਾਂਗੇ ਵੱਛੀ। ਦੇਖੋ ਕਿੱਡਾ ਕੱਦ ਬੁੱਤ ਆ ਵੱਛੀ ਦਾ।
ਬਾਕੀ ਮੇਨ ਗੱਲ ਇਹ ਆ ਵੀ ਹੈਗੀ ਆ ਵੀ ਗਰਮੀਆਂ 'ਚ ਚੋਣ ਵਾਲੀ ਆ ਤੇ ਦੁੱਧ ਇਹਨੇ ਚੰਗਾ ਕੱਢਣਾ ਹੈ। ਪਹਿਲੇ ਸੂਏ ਵੈੜ ਚੰਗੀ ਤਿਆਰ ਹੋਣੀ ਹੈ ਇਹ ਵਾਲੀ।
ਕੱਦ ਦੇਖੋ ਹਰਪ੍ਰੀਤ ਜੀ, ਕੱਦ ਦੇਖੋ, ਵੱਡੀ ਵੱਛੀ।
ਦਿਖਾ ਦੋਗੇ ਦੰਦ ਇੱਥੇ?
ਹਾਂ, ਦਿਖਾ ਦਿਓ। ਬਸ ਪੁੱਤ, ਆ ਦੇਖੋ ਜੀ।
ਅਜੇ ਦੋਂਦੀ ਦੇ ਦੰਦ ਜੇ ਪੁੱਟੇ ਹੀ ਆ ਜੇ।
ਪੁੱਟੇ ਹੀ ਆ।
ਦਿਖਾਇਓ ਇੱਕ ਮਿੰਟ, ਚੰਗੀ ਤਰ੍ਹਾਂ ਦਿਖਾ।
ਬਸ।
ਥੋੜਾ ਕਰਦੀ ਆ। ਕੋਈ ਨਹੀਂ, ਚਲੋ ਅੰਦਰ ਜਾ ਕੇ ਦਿਖਾ ਲੈਂਦੇ ਆ। ਥੋੜਾ ਸਾਫ਼ ਕਰਨ ਵਾਲੇ। ਆਹ ਦੇਖ ਸਕਦੇ ਜੇ, ਖੀਰੀ ਤੋਂ ਜੇ ਦੋਂਦੀ ਵਾਲੇ ਦੰਦ, ਕੋਈ ਵੀਰ ਆਣ ਕੇ ਭਾਵੇਂ ਕੋਈ ਦੇਖ ਲੇ।
ਹਾਂ, ਦੋਂਦੀ ਹੁੰਦੀ ਪਈ ਆ ਜੀ।
ਅਜੇ ਦੋਂਦੀ ਹੋਈ ਨਹੀਂ ਆ। ਭਾਵੇਂ ਕੋਈ ਖੀਰੀ ਵੀ ਜੀ ਭਾਵੇਂ ਚੱਲ ਜਾਣੀ ਆ, ਜਿਹੜੇ ਹਿਸਾਬ ਨਾਲ ਖੀਰੀ ਮੰਨ ਲੇ, ਭਾਵੇਂ ਕੋਈ ਦੋਂਦੀ ਮੰਨ ਲੇ।
ਆਜੋ, ਜੇ ਦੇਖਣੇ ਆਪਾਂ ਫਿਰ ਦਿਖਾ ਦਿੰਦੇ ਹਾਂ।
ਚਲੋ ਦਿਖਾ ਦਿਓ ਇੱਕ ਵਾਰੀ ਚੰਗੀ ਤਰ੍ਹਾਂ ਫਿਰ।
ਕਮਲੀ, ਆ ਲਓ ਜੀ। ਆ ਬਸ।
ਚਲੋ ਕੋਈ ਨਹੀਂ, ਰਹਿਣ ਦਿਓ।
ਹਾਂ, ਹਾਂਜੀ।
ਥੋੜਾ ਜਿਹਾ ਕਰਦੀ ਆ।
ਹਾਂਜੀ, ਹਾਂਜੀ, ਹਾਂ।
ਕੋਈ ਗੱਲ ਨਹੀਂ, ਆਪੇ ਕੋਈ ਵੀਰ ਵੇਖ ਲੂਗਾ।
ਘਬਰਾਉਂਦੀ ਹੈ ਇਹ। ਇਹ ਦੋਂਦੀ ਹੋਣ ਲੱਗੀ ਹੈ ਜੀ।
ਅਜੇ ਦੋਂਦੀ ਹੋਈ ਨਹੀਂ ਆ, ਦੋਂਦੀ ਹੋਣੀ ਸ਼ੁਰੂ ਹੀ ਹੋਈ ਆ ਜੀ। ਤੇ ਆ ਥਣ ਦੇਖ ਸਕਦੇ ਆ ਆਪਾਂ, ਚੰਗੇ ਗੈਪ ਤੇ ਆ, ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਥਣ ਆ।
ਬਾਕੀ ਇਹ ਨਹੀਂ ਜੀ ਕੋਈ ਇਦਾਂ ਦੀ ਸ਼ੂਕਰ ਨਹੀਂ ਹੈਗੀ, ਠੰਡੀ ਸੀਲ ਹੈ, ਇਹ ਨਹੀਂ ਗੱਲ ਹੈਗੀ। ਜਿੱਦਾਂ ਮਰਜ਼ੀ ਕੋਈ ਜਿੱਥੇ ਮਰਜ਼ੀ ਹੱਥ ਫੇਰੀ।
ਇਹ ਤੇ ਪਹਿਲੇ ਸੂਏ ਦੁੱਧ ਚੰਗਾ ਕੱਢੀ ਜਾਊਗੀ ਤੇ।
ਹਾਂਜੀ, ਹਾਂਜੀ, ਹਾਂਜੀ।
ਕਿੰਨਾ ਕੁ ਦੁੱਧ ਪਹਿਲੇ ਸੂਏ ਕੱਢ ਜੂਗੀ ਇਹ?
ਵੇਖ ਲਓ ਹਰਪ੍ਰੀਤ ਜੀ, ਕਿੱਡੀ ਵੱਛੀ ਹੈ, ਇਹਨੂੰ 20 ਕਿਲੋ ਦੁੱਧ ਕੀ ਆਉਂਦਾ ਹੈਗਾ।
ਤੇ ਇਹਦਾ ਮੁੱਲ ਫਿਰ?
ਮੁੱਲ ਤਾਂ ਹੁਣ ਹਰਪ੍ਰੀਤ ਜੀ ਵੱਛੀ ਤਿਆਰ ਹੋ ਜਾਂਦੀ ਫਿਰ ਤਾਂ ਚਲੋ ਵੱਛੀ ਆਪਾਂ ਕਿਹੜੇ ਪਾਸੇ ਨੂੰ ਮਰਜ਼ੀ ਵੇਚ ਲੈਂਦੇ।
ਹਾਂਜੀ।
ਹੁਣ ਆਪਾਂ ਦੇ ਦਈਏ, ਜਦੋਂ ਪਸ਼ੂ ਦੇ ਹੀ ਦੇਣੀ, ਨਹੀਂ ਰੱਖਣਾ ਜਦੋਂ ਕੋਈ ਤੇ ਫਿਰ
ਹਾਂਜੀ।
75 ਕੁ ਕਰ ਲਈਏ ਮੁੱਲ।
75,000?
ਹਾਂਜੀ।
ਚਲੋ ਬਾਕੀ ਇਹ ਆ ਵੀ ਜਿੰਨੇ ਮੰਡੀ 'ਚ ਪਾਉਣੀ ਆ ਉਦੋਂ ਤੇ ਚੰਗੇ ਰੁਪਈਆਂ ਦੀ ਹੋ ਜਾਣੀ ਆ ਉੱਥੇ।
ਹਾਂਜੀ। ਨਹੀਂ, ਆਪਾਂ ਇੰਨਾ ਨਹੀਂ ਕਰਨਾ ਜੀ ਹਰਪ੍ਰੀਤ ਜੀ, ਆਪਾਂ ਜਾਇਜ਼ ਕਰਨੀ ਆਪਾਂ, ਇਹਦਾ ਆਪਾਂ 70 ਤੋਂ ਵੀ ਦੋ ਛੱਡ ਦੇਣਾ।
ਤੇ ਹੁਣ ਜਿਹੜੀ ਜਾਇਜ਼ ਗੱਲ ਕਰ ਦਈਏ ਹੁਣ। ਅੱਛਾ।
ਹਾਂ, 68,000 ਦੀ ਵੱਛੀ, 68,000 ਦੀ ਵੱਛੀ ਆਪਾਂ ਦੇ ਦੇਣੀ ਹੈਗੀ ਆ।
68,000 ਤੇ। ਠੀਕ ਹੈ ਜੀ।
ਹਾਂ, ਵੱਛੀ ਵਾਕਈ ਜਿੰਨੇ ਰੁਪਈਆਂ ਦੀ ਹੈਗੀ ਆ ਜੀ, ਹੈਗੀ ਆ, ਸਾਰਿਆਂ ਨੂੰ ਦਿਸਣਾ ਹੈਗਾ।
ਹਾਂਜੀ ਹਾਂਜੀ।
ਕੱਦ ਬੁੱਤ ਵਾਲੀ ਵੱਛੀ ਆ, ਪਰ ਹੁਣ ਆਪਾਂ ਜਦੋਂ ਦੇ ਦੇਣਾ ਹੈਗਾ, ਮਾਲ ਨਹੀਂ ਸਾਂਭਿਆ ਜਾ ਰਿਹਾ ਹੈਗਾ, ਆਪਾਂ ਦੇ ਦਈਏ।
ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਤੇ ਬਾਕੀ ਚਲੋ ਇਹ ਆ ਵੀ ਕੋਈ ਵੀਰ ਆਵੇ ਇੱਥੇ, ਬਾਕੀ ਕੋਈ ਫੋਨ ਲਾਵੇ ਜ਼ਰੂਰ, ਅੱਜ ਮਾਲ ਸਾਰਾ ਦੇ ਦੇਣਾ ਵਾ। ਤਸੱਲੀ ਕੋਈ ਵੀਰ ਆਪਣੀ ਕਰਕੇ ਖੜੇ, ਵੇਖ ਚਾਖ ਕੇ ਖੜੇ ਜੀ। ਇਹ ਆ ਗਾਂ ਦੀ ਚਵਾਈ ਦਈ ਆ ਚੱਲਣ, ਬੜੇ ਰਮਾਨ ਨਾਲ ਜਿਹੜੀ ਖਲੋਤੀ ਆ ਗਾਂ, ਲਾਗੇ ਭਾਵੇਂ ਮੱਝਾਂ ਵੀ ਖਲੋਤੀਆਂ ਵਾ, ਕੋਈ ਗੱਲ ਨਹੀਂ ਆ। ਆ ਮੱਝ ਥੋੜਾ ਜਿਹਾ ਡਰਦੀ ਆ ਸਾਡੇ ਤੋਂ, ਨਹੀਂ ਤੇ ਅੱਗੇ ਜਾ ਕੇ ਤੁਹਾਨੂੰ ਦਿਖਾ ਦੇਣਾ ਸੀ ਹੋਰ। ਤੇ ਬਾਕੀ ਇੱਥੇ ਆਓ, ਆਪਣੀ ਸਮਝਣਾ, ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ। ਹਾਂ, ਦੇ ਸਕਦੇ ਆ, ਬਾਲਟੀ ਭਰ ਗਈ ਆ ਉਤਰਾ ਇਹਦੀ, ਜਿੱਥੇ ਇੱਕ ਵਾਰੀ ਖਲੋ ਗਈ ਉੱਥੇ ਹੀ ਖਲੋ ਗਈ ਆ।
ਉਦਾਂ।